ਤੇ ਕਰਮਜੀਤ ਨੂੰ ਹੁਣ ਇਹ ਕਹਿੰਦਾ ਮੈਂ ਪੈਂਟ ਲੈਣੀ ਹੈਗੀ, ਤੇ ਮੈਂ ਕਿਹਾ ਚੱਲ ਠੀਕ ਆ। ਤੇਰੇ ਨੰਬਰ ਕਿੰਨਾ ਦਾ ਓਏ, ਸਹੀ ਸੀ ਦੱਸੀਂ। 32। ਇਹਦਾ ਲੱਕ ਹੁਣ ਛੋਟਾ ਜਿਹਾ ਹੋ ਗਿਆ ਪਹਿਲਾਂ ਨਾਲੋਂ, ਤੇ ਇਹ ਹੁਣ 32 ਚ ਲੈ ਕੇ ਜਾਊਗਾ। ਅਸੀਂ ਤਾਂ ਫਿਰ ਦੁਕਾਨ ਤੇ ਆ ਗਏ ਤੇ ਚਾਰ ਪੰਜ ਦੁਕਾਨਾਂ ਨੇ ਸਾਨੂੰ ਘੁਮਾਤੀਆਂ ਅੱਜ। ਸਾਡਾ ਇਹਨੇ ਬੁਰਾ ਹਾਲ ਕਰਤਾ ਘੁਮਾ ਘੁਮਾ ਕੇ। ਇਹਦੇ ਪਤਾ ਨਹੀਂ ਕਦੇ ਆਉਂਦੀ ਆ ਕਿ ਨਹੀਂ ਆਉਂਦੀ। ਹੁਣ ਅਸੀਂ ਆਏ ਤੇ ਖੂਬਸੂਰਤ ਕਲੈਕਸ਼ਨ, ਮੇਨ ਬਾਜ਼ਾਰ 'ਚ ਦੁਕਾਨ ਆ ਬਾਈ ਦੀ, ਖੂਬਸੂਰਤ ਕਲੈਕਸ਼ਨ, ਕ੍ਰਿਸ਼ਨਾ ਮਾਰਕੀਟ ਹੈ ਇਹ। ਜੇ ਆਉਣਾ ਹੋਵੇ ਤਾਂ ਤੁਸੀਂ ਕਰਮਜੀਤ ਦਾ ਨਾਮ ਲੈ ਸਕਦੇ ਹੋਗੇ ਜਾਂ ਹਰਜੀਤ ਦਾ, ਕਿਉਂਕਿ ਹਰਜੀਤ ਵੀ ਸਾਡਾ ਮਹਾਂਪੁਰਸ਼ ਬੰਦਾ ਹੈਗਾ। ਤੇ ਜਦੋਂ ਵੀ ਆਉਂਦੇ ਹੋ ਤਾਂ ਆ ਜਾਇਆ ਕਰੋ। ਲੈ ਵੀ ਹੁਣ ਤੂੰ ਪੈਂਟ ਦੇਖ ਲੈ ਜਿਹੜੀ ਦੇਖਣੀ ਹੈਗੀ, ਚੱਕ ਲੈ। ਜੇ ਵਧੀਆ ਹੋਈ ਤਾਂ ਹੋ ਸਕਦਾ ਵੀ ਇੱਕ ਮੈਂ ਵੀ ਲੈ ਸਕਦਾ ਗਾ, ਦੇਖਦੇ ਆਂਗੇ ਬਾਕੀ। ਤੇ ਉਦੂੰ ਬਾਅਦ ਆ ਗਏ ਤੇ ਟੱਕਰਾਂ ਟੁੱਕਰਾਂ ਮਾਰਦੇ, ਤੇ ਹੁਣ ਸਾਡੀ ਸਲਾਹ ਹੈਗੀ ਬੂਟ ਲੈ ਲਈਏ, ਕਿਉਂਕਿ ਲਾਣੇਦਾਰਨੀ ਕਹਿੰਦੀ ਬੂਟ ਲੈ ਕੇ ਆਉਣੇ ਨੇ। ਤੇ ਹੁਣ ਉਹਦੇ ਵਾਸਤੇ ਦੇਖਦੇ ਆਂਗੇ, ਕੋਈ ਵਧੀਆ ਜਿਹੇ ਬੂਟ ਲੈਂਦੇ ਆਂਗੇ, ਉਦੂੰ ਬਾਅਦ ਦੇਖਦੇ ਆਂ ਫਿਰ ਕੀ ਬਣਦਾ ਹੈਗਾ। ਚਲੋ ਲੈ, ਕਿਹੜਾ ਨੰਬਰ ਲੈਣਾ? 7। ਬਾਜ਼ਾਰ ਦੇ ਵਿੱਚ ਰੌਣਕ ਵਧੀਆ ਹੈਗੀ ਲੱਗੀ ਹੋਈ। ਤੇ ਹੁਣ ਜਾ ਰਹੇ ਸੀਗੇ।
ਦੁਸਹਿਰੇ ਦਾ ਕੱਪੜਾ ਖਰੀਦਦੇ ਨੇ ਲੋਕ।
ਦੇਖੋ, ਬਾਜ਼ਾਰ ਵੈਸੇ ਠੀਕ ਆ, ਜ਼ਿਆਦਾ ਉਹ ਵੀ ਨਹੀਂ ਹੈਗਾ। ਇੱਧਰ ਨੂੰ ਮੁੜ ਲਾ। ਤੇ ਹੁਣ ਅਸੀਂ ਜ਼ਰਾ ਚਲੋ ਜਾ ਕੇ ਦੇਖਦੇ ਆਂਗੇ ਕਿਸੇ ਹੋਰ ਦੁਕਾਨ ਤੇ, ਕਿਉਂਕਿ ਉਹ ਦੁਕਾਨ ਤੇ ਸਾਡਾ ਰੇਟ ਨਹੀਂ ਬਣਿਆ ਹੈਗਾ। ਤੇ ਉਹ ਦੁਕਾਨ ਤੇ ਜਾ ਕੇ ਹੁਣ ਦੇਖ ਲੈਂਦੇ ਆਂਗੇ ਆਪਾਂ ਹੋਰ ਜਾ ਕੇ। ਤੇ ਉਦੂੰ ਬਾਅਦ ਇੱਕ ਹੋਰ ਦੁਕਾਨ ਤੇ ਆ ਗਏ ਤੇਗੇ, ਮੈਂ ਕਿਹਾ ਚੱਲ ਇੱਥੇ ਦੇਖਦੇ ਆਂਗੇ। ਕਰਮਜੀਤ ਕਹਿੰਦਾ ਵੀ ਚੱਲ ਉਰੇ ਦੇਖ ਲੈਂਦੇ ਹਾਂ। ਬਾਕੀ ਬੂਟ ਲੈ ਲਏ ਤੇ ਸਾਰਾ ਕੁਝ ਓਕੇ ਸੀਗਾ। ਤੇ ਹੁਣ ਹੋਰ ਦੁਕਾਨ ਤੇ ਟਰਾਈ ਮਾਰਦੇ ਆ, ਕਿਉਂਕਿ ਇਹ ਕਹਿੰਦਾ ਮੈਂ ਕੋਈ ਸਸਤੀ ਚੀਜ਼ ਲੈਣੀ ਨਹੀਂ, ਚੀਜ਼ ਹੋਵੇ ਮਹਿੰਗੀ। ਹੁਣ ਹੋਰ ਸ਼ੋਰੂਮ ਤੇ ਆ ਗਏ ਤੇ ਹੁਣ ਉਹ 'ਚ ਦੇਖਦੇ ਆਂਗੇ ਕੀ ਗੱਲਬਾਤ ਹੈਗੀ। ਲੈ ਵੀ ਹੁਣ ਕਰਮਜੀਤ ਕਨੀ ਹੋ ਗਈ ਪਾਰਟੀ। ਕਰਮਜੀਤ ਨੇ ਆਖਿਰਕਾਰ ਪੈਂਟ ਲੈ ਲਈ, ਕਿਉਂਕਿ ਚਾਰ ਪੰਜ ਦੁਕਾਨਾਂ ਫਿਰ ਕੇ ਆਖਿਰਕਾਰ ਪਾਰਟੀ ਹੋ ਗਈ। ਦੇਖਣੀ ਇਹ ਪੈਂਟ ਜਿਹੜੀ ਸਾਨੂੰ ਟੋਟਲ ਪਈ ਹੈਗੀ 1150 ਦੀ ਪਈ ਹੈਗੀ। ਬਾਈ ਨੇ 1550 ਰੁਪਏ ਮੰਗਿਆ ਸੀ ਤੇ 1150 ਰੁਪਏ ਦੀ ਪੈਂਟ ਇਹਨੂੰ ਅੱਜ ਦਵਾਤੀ। ਤੇ ਹੁਣ ਇਹ ਕਹਿੰਦਾ ਵੀ ਮੈਂ ਤੁਹਾਨੂੰ ਲੈ ਕੇ ਜਾਣਾਗਾ ਵਧੀਆ ਬਰਗਰ ਕਿੰਗ ਵਾਲਿਆਂ ਦੇ, ਉੱਥੇ ਜਾ ਕੇ ਕਹਿੰਦਾ 1000 2000 ਰੁਪਏ ਪਾਰਟੀ ਤੇ ਲਾ ਦਾਂਗੇ। ਤੇ 1100 ਦੀ ਪੈਂਟ ਲੈ ਕੇ ਆਇਆ, 2000 ਰੁਪਏ ਤੋਂ ਪਾਰਟੀ ਲੈਣੀ ਆ। ਤੇ ਬਾਕੀ ਉਦੂੰ ਬਾਅਦ ਚਲੋ ਦੇਖਦੇ ਆਂਗੇ। ਚੱਲੀਏ ਫਿਰ? ਹੈਂ? ਚੱਲੀਏ? ਆ ਚੱਲੀਏ। ਇਹ ਪਹਿਲੇ ਹੀ ਕਹਿੰਦਾ ਚਲੋ ਚਲੋ। ਤੇ ਚਲੋ ਫਿਰ ਚੱਲੀਏ, ਆ ਜਾ। ਹੁਣ ਆਏ ਤੇ ਮੋਟਰਸਾਈਕਲ ਤੋਂ ਉਤਰ ਕੇ ਤੇ ਕਰਮਜੀਤ ਨਾ, ਹੁਣ ਤੂੰ ਕੀ ਖਾਣਾ, ਕੁਲਚੇ ਖਾਣਾ ਕਿ ਬਰਗਰ ਖਾਣਾ? ਕੁਲਚਾ। ਕੁਲਚਾ। ਤੇ ਸੁੱਖੀ ਨੂੰ ਬੜੇ ਦਿਨਾਂ ਬਾਅਦ ਮਿਲਿਆ। ਸੁੱਖੀ, ਕਿਵੇਂ ਆ ਫਿਰ? ਸੈੱਟ ਆ? ਤੇ ਬਣਾ ਦੀਂ ਦੋ ਕੁਲਚੇ ਵਧੀਆ ਜਿਹੇ।
ਤੇ ਮੈਂ ਤਾਂ ਕੁਲਚਾ ਖਾਂਦਾ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ ਹਨਾ। ਤੇ ਕਰਮਜੀਤ ਨੇ ਖਾਧਾ ਗਾ, ਕਿਉਂਕਿ ਮੇਰਾ ਤਾਂ ਬੰਦ ਕਰਿਆ ਹੋਇਆ ਡਾਕਟਰ ਨੇ, ਮੈਂ ਤਾਂ ਖਾਣਾ ਨਹੀਂ ਹੁੰਦਾ। ਹੁਣ ਵੈਸੇ ਚੱਲ ਸੁੱਖੀ ਨੂੰ ਮਿਲ ਬੁਲ ਜਾਂਦੇ ਹੈਗੇ ਕਿ ਸਹਿਜਪੁਰਾ ਚੌਂਕ ਦੇ ਵਿੱਚ ਹੀ ਇਹਦੀ ਆ ਰਾਏ ਦੀ ਨਾਮ ਦੇ ਆ ਗਈ, ਉਹ ਲਾਉਂਦਾ ਗਾ ਇਹ ਕਾਰਡ ਆਪਣੀ ਰਾਏ ਦੇ ਨਾਮ ਤੇ। ਤੇ ਹੁਣ ਬਸ ਚੱਲਦੇ ਆਂਗੇ। ਟੇਸਟੀ ਬਣਾਉਂਦਾ, ਪਹਿਲਾਂ ਅਸੀਂ ਖਾਂਦੇ ਹੁੰਦੇ ਸੀ ਉਹ ਟੇਸਟੀ ਬਣਾਉਂਦਾ ਹੈਗਾ, ਤੇ ਪਰ ਹੁਣ ਆਪਾਂ ਛੱਡੇ ਹੋਏ ਨੇਗੇ। ਤੇ ਚਲੋ ਫਿਰ ਚੱਲਦੇ ਹਾਂ ਹੁਣ।